ਸਟਾਫ ਨੇ ਇੱਕ ਜਸਟ ਫਾਰ ਵੈਰੀਫਿਕੇਸ਼ਨ ਉਹਨੇ ਪੁੱਛਿਆ ਕਿ ਬੈੱਡ ਨੰਬਰ ਕਿਹੜਾ ਹੈ ਜੀ ਤੁਹਾਡੇ ਮਰੀਜ਼ ਦਾ, ਤੇ ਮਰੀਜ਼ ਦੀ ਜਿਹੜੇ ਰਿਲੇਟਿਵ ਸੀਗੇ ਨਾਲ, ਉਹਨਾਂ ਨੇ ਬਹੁਤ ਰਬਿਸ਼ ਲੈਂਗੁਏਜ ਦੇ ਵਿੱਚ ਉਹਨੂੰ ਕਿਹਾ ਵੀ ਤੂੰ ਅੰਨ੍ਹੀ ਹੈ, ਤੈਨੂੰ ਐਨਕਾਂ ਲੱਗੀਆਂ, ਦੋ ਹੋਰ ਲਾ ਲਾ, ਨਹੀਂ ਦਿਖਦਾ। ਤੇ ਇਸ ਤਰ੍ਹਾਂ ਦੇ ਨਾਲ ਮਤਲਬ ਕਰਕੇ ਉਹਨੂੰ ਪ੍ਰਵੋਕ ਕੀਤਾ ਗਿਆ ਹੈ ਵੀ ਉਹ ਅੱਗੋਂ ਕੁਝ ਰਫ ਲੈਂਗੁਏਜ ਬੋਲੇ। ਬਟ ਫਿਰ ਵੀ ਸਟਾਫ ਨੇ ਉਹਨੂੰ ਇਹੀ ਕਿਹਾ ਕਿ ਤੁਸੀਂ ਇੱਦਾਂ ਕਿੱਦਾਂ ਬੋਲ ਰਹੇ ਹੋ, ਵੀ ਮੈਂ ਤਾਂ ਤੁਹਾਨੂੰ ਜਸਟ ਬੈੱਡ ਨੰਬਰ ਹੀ ਪੁੱਛਿਆ ਹੈ ਕਿ ਕਿਹੜਾ ਹੈ, ਤਾਂ ਕਿ ਮੈਂ ਦੇਖ ਸਕਾਂ ਤੁਹਾਡਾ ਮਰੀਜ਼ ਜਾ ਕੇ। ਉਹਨਾਂ ਨੇ ਜਦੋਂ ਵੀਡੀਓਗ੍ਰਾਫੀ ਦਾ ਸਟਾਫ ਵੱਲੋਂ ਵਿਰੋਧ ਕੀਤਾ ਗਿਆ ਤੇ ਉਹਨੇ ਮਤਲਬ ਕਿ ਉਹਨਾਂ ਦੇ ਰਿਲੇਟਿਵ ਜਿਹੜੇ ਕਿ ਮਹਿਲਾ ਨਾਲ ਤਿੰਨ ਚਾਰ ਰਿਲੇਟਿਵ ਸੀਗੇ, ਉਹਨਾਂ ਨੇ ਉਸ ਸਟਾਫ ਨੂੰ ਜਿਹੜਾ ਆ ਉਹ ਹੱਥਾਪਾਈ ਕਰਨੀ ਸ਼ੁਰੂ ਕਰ ਦਿੱਤੀ। ਉਹਦੇ ਕੋਲ ਮਤਲਬ ਕਿ ਉਹਨੂੰ ਕੁੱਟਣਾ ਸ਼ੁਰੂ ਕੀਤਾ ਔਰ ਬੁਰੀ ਤਰ੍ਹਾਂ ਦੇ ਨਾਲ ਉਹਦੇ ਜਿਹੜੇ ਆ ਸਕਿਨ ਦੇ ਉੱਤੇ ਮਤਲਬ ਕਿ ਉਹਨੂੰ ਰਫਲੀ ਹੈਂਡਲ ਕਰਕੇ ਉਹਨੂੰ ਜਿਹੜਾ ਆ ਉਹ ਇੰਜਰਡ ਕੀਤਾ ਹੈ।
ਮੇਰੀ ਮੰਮੀ ਨੂੰ ਉੱਥੇ ਆਉਣ ਤੋਂ ਬਾਅਦ ਹਾਰਟ ਅਟੈਕ ਹੋ ਗਿਆ, ਤਬੀਅਤ ਜ਼ਿਆਦਾ ਖਰਾਬ ਹੋ ਗਈ, ਤਾਂ ਮੇਰੀ ਵੱਡੀ ਸਿਸਟਰ ਨੇ ਇੱਥੇ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ 'ਚ ਐਡਮਿਟ ਕਰਵਾਇਆ ਸੀ ਉਹਨਾਂ ਨੂੰ ਪਰਸੋਂ। ਅਸੀਂ ਕਹਿੰਦੇ ਰਹੇ ਪਾਈਪ ਪਾ ਦਿਓ ਮੈਡਮ, ਪਾਈਪ ਪਾ ਦਿਓ। ਉਹਨਾਂ ਨੇ ਕੱਲ੍ਹ ਦੁਪਹਿਰੇ ਪਾਈਪ ਪਾਈ, ਡੇਢ ਦਿਨ ਲੰਘ ਗਿਆ ਪਿਸ਼ਾਬ ਨੂੰ, ਇੱਕ ਵਾਰ ਤਾਂ ਵਿੱਚ ਵੀ ਨਿਕਲ ਗਿਆ। ਫਿਰ ਉਸ ਤੋਂ ਬਾਅਦ ਮੰਮੀ ਦੀ ਡ੍ਰਿਪ ਬੰਦ ਹੋ ਗਈ, ਮੰਮੀ ਦਾ ਹੱਥ ਸੁੱਜ ਗਿਆ, ਮੰਮੀ ਦਾ ਬੁਖਾਰ ਚੜ੍ਹ ਗਿਆ ਦਰਦ ਦੇ ਮਾਰੇ। ਅਸੀਂ ਪਿੱਛੇ ਪਿੱਛੇ ਫਿਰੀ ਜਾਂਦੇ ਸੀ, ਮੈਮ ਆਹ ਡ੍ਰਿਪ ਕੱਢ ਦਿਓ ਮੰਮੀ ਦੇ, ਆਹ ਡ੍ਰਿਪ ਕੱਢ ਦਿਓ। ਉਹਨਾਂ ਨੇ ਨਹੀਂ ਸੁਣੀ। ਦਰਵਾਜ਼ਾ ਬੰਦ ਕੀਤਾ, ਆਪਣਾ ਅੰਦਰ ਏਸੀ ਵਾਲੇ ਰੂਮ 'ਚ ਆਪਣਾ ਫੋਨ ਚਲਾਉਣ ਲੱਗ ਗਏ ਬੈਠੇ। ਮੈਂ ਦਰਵਾਜ਼ਾ ਖੋਲ੍ਹ ਕੇ ਲੋਕ ਕਰਕੇ ਅੰਦਰ ਗਈ, ਮੈਂ ਮੈਮ ਉਤਾਰ ਦਿਓ ਡ੍ਰਿਪ, ਆ ਜਾਓ। ਕਹਿੰਦੀ ਤੁਹਾਡੀ ਹਿੰਮਤ ਕਿੱਦਾਂ ਹੋਈ ਇੱਦਾਂ ਆਉਣ ਦੀ ਅੰਦਰ? ਤੇ ਮੇਰੀ ਭੈਣ ਨੇ ਵੀਡੀਓ ਬਣਾਇਆ ਵੀ ਬਦਤਮੀਜ਼ੀ ਨਾਲ ਗੱਲ ਕਰ ਰਹੇ ਨੇ ਇਹ। ਤਾਂ ਉਹਨਾਂ ਨੇ ਦੇਖਿਆ ਵੀ ਇਹ ਸਾਡੀ ਵੀਡੀਓ ਬਣਾ ਰਹੇ ਨੇ, ਉਹਨਾਂ ਨੇ ਨਾ ਵੀਡੀਓ ਫੋਨ ਦੇ ਉੱਤੇ ਝਪਟਾ ਮਾਰ ਕੇ ਫੋਨ ਖੋਸਿਆ ਤੇ ਮੇਰੀ ਭੈਣ ਨੂੰ ਥੱਪੜ ਮਾਰਿਆ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਿੰਦੂ ਹੈ ਜੀ।
ਬਿੰਦੂ ਜੀ, ਕਿਹੜੇ ਇਲਾਕੇ 'ਚ ਰਹਿੰਦੇ ਸੀ ਤੁਸੀਂ, ਕਿੱਥੋਂ ਆਏ ਸੀ?
ਮੈਂ ਹਰਿਆਣਾ ਹਿਸਾਰ ਤੋਂ ਆਈ ਹਾਂ ਸਰ।
ਕੀ ਹੋਇਆ ਸੀ ਕੱਲ?
ਮੇਰੀ ਮੰਮੀ ਆਏ ਸੀ ਵੱਡੇ ਮਦਰ ਕੋਲੇ ਬਟਾਲੇ, ਡਾਲੇ ਚੱਕ ਪਿੰਡ। ਮੇਰੀ ਮੰਮੀ ਨੂੰ ਉੱਥੇ ਆਉਣ ਤੋਂ ਬਾਅਦ ਹਾਰਟ ਅਟੈਕ ਹੋ ਗਿਆ, ਤਬੀਅਤ ਜ਼ਿਆਦਾ ਖਰਾਬ ਹੋ ਗਈ, ਤਾਂ ਮੇਰੀ ਵੱਡੀ ਸਿਸਟਰ ਨੇ ਇੱਥੇ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ 'ਚ ਐਡਮਿਟ ਕਰਵਾਇਆ ਸੀ ਉਹਨਾਂ ਨੂੰ ਪਰਸੋਂ। ਪਰਸੋਂ ਸਵੇਰੇ ਲੈ ਕੇ ਆਏ ਸੀਗੇ ਤੇ ਮੰਮੀ ਹਾਰਟ ਅਟੈਕ ਆਇਆ ਸੀ ਪਰਸੋਂ ਦੀ, ਕਹਿੰਦੇ ਸੀ ਕਿ ਮੈਨੂੰ ਪਿਸ਼ਾਬ ਆਇਆ, ਨਾਲੀ ਪਾ ਦਿਓ, ਮੇਰੇ ਨਾਲੀ ਪਾ ਦਿਓ। ਪਰਸੋਂ ਦਾ ਸਾਰਾ ਦਿਨ ਲੰਘ ਗਿਆ ਸੀ। ਮੈਂ ਕੱਲ੍ਹ ਸਵੇਰੇ ਆਈ ਸੀਗੀ ਤੇ ਕੱਲ੍ਹ ਦਾ ਅੱਧਾ ਦਿਨ ਲੰਘ ਗਿਆ ਸੀ। ਅਸੀਂ ਕਹਿੰਦੇ ਰਹੇ ਪਾਈਪ ਪਾ ਦਿਓ ਮੈਡਮ, ਪਾਈਪ ਪਾ ਦਿਓ। ਉਹਨਾਂ ਨੇ ਕੱਲ੍ਹ ਦੁਪਹਿਰੇ ਪਾਈਪ ਪਾਈ, ਡੇਢ ਦਿਨ ਲੰਘ ਗਿਆ ਪਿਸ਼ਾਬ ਨੂੰ, ਇੱਕ ਵਾਰ ਤਾਂ ਵਿੱਚ ਵੀ ਨਿਕਲ ਗਿਆ। ਫਿਰ ਉਸ ਤੋਂ ਬਾਅਦ ਮੰਮੀ ਦੀ ਡ੍ਰਿਪ ਬੰਦ ਹੋ ਗਈ, ਮੰਮੀ ਦਾ ਹੱਥ ਸੁੱਜ ਗਿਆ, ਮੰਮੀ ਦਾ ਬੁਖਾਰ ਚੜ੍ਹ ਗਿਆ ਦਰਦ ਦੇ ਮਾਰੇ। ਅਸੀਂ ਪਿੱਛੇ ਪਿੱਛੇ ਫਿਰੀ ਜਾਂਦੇ ਸੀ, ਮੈਮ ਆਹ ਡ੍ਰਿਪ ਕੱਢ ਦਿਓ ਮੰਮੀ ਦੇ, ਆਹ ਡ੍ਰਿਪ ਕੱਢ ਦਿਓ। ਉਹਨਾਂ ਨੇ ਨਹੀਂ ਸੁਣੀ। ਦਰਵਾਜ਼ਾ ਬੰਦ ਕੀਤਾ, ਆਪਣਾ ਅੰਦਰ ਏਸੀ ਵਾਲੇ ਰੂਮ 'ਚ ਆਪਣਾ ਫੋਨ ਚਲਾਉਣ ਲੱਗ ਗਏ ਬੈਠੇ। ਮੈਂ ਦਰਵਾਜ਼ਾ ਖੋਲ੍ਹ ਕੇ ਲੋਕ ਕਰਕੇ ਅੰਦਰ ਗਈ, ਮੈਂ ਮੈਮ ਉਤਾਰ ਦਿਓ ਡ੍ਰਿਪ, ਆ ਜਾਓ। ਕਹਿੰਦੀ ਤੁਹਾਡੀ ਹਿੰਮਤ ਕਿੱਦਾਂ ਹੋਈ ਇੱਦਾਂ ਆਉਣ ਦੀ ਅੰਦਰ? ਔਰ ਤੁਹਾਨੂੰ ਤਾਂ ਕਹਿਣ ਦੀ ਵੀ ਆ ਜਾਓ, ਸਾਡਾ ਕੰਮ ਅਸੀਂ ਆਪ ਨਾਲ ਕਰਾਂਗੇ ਤੇ ਤੁਹਾਨੂੰ ਕੋਈ ਮਤਲਬ ਨਹੀਂ ਆ। ਮੇਰੇ ਨਾਲ ਬਹਿਸ ਵੀ ਬਜਾਈ ਕਰਨ ਲੱਗ ਗਈ।
ਤੇ ਮੇਰੀ ਭੈਣ ਨੇ ਵੀਡੀਓ ਬਣਾਇਆ ਵੀ ਬਦਤਮੀਜ਼ੀ ਨਾਲ ਗੱਲ ਕਰ ਰਹੇ ਨੇ ਇਹ, ਤਾਂ ਉਹਨਾਂ ਨੇ ਦੇਖਿਆ ਵੀ ਇਹ ਸਾਡੀ ਵੀਡੀਓ ਬਣਾ ਰਹੇ ਨੇ। ਉਹਨਾਂ ਨੇ ਨਾ ਵੀਡੀਓ ਫੋਨ ਦੇ ਉੱਤੇ ਝਪਟਾ ਮਾਰ ਕੇ ਫੋਨ ਖੋਸਿਆ ਤੇ ਮੇਰੀ ਭੈਣ ਨੂੰ ਥੱਪੜ ਮਾਰਿਆ। ਥੱਪੜ ਮਾਰੇ ਤੇ ਸਾਡੀ ਉੱਥੇ ਹੱਥਾਪਾਈ ਹੋਈ, ਉਹਨਾਂ ਨੇ ਥੱਪੜ ਥੁੱਪੜ ਮਾਰਿਆ ਤੇ ਅਸੀਂ ਆਪਣੀ ਮਦਰ ਨੂੰ ਲੈ ਗਏ ਤਾਂ ਉਹਨਾਂ ਨੇ ਕੋਈ ਟ੍ਰੀਟਮੈਂਟ ਨਹੀਂ ਕੀਤਾ ਸਾਡੀ ਮਦਰ ਦਾ।
ਤੁਹਾਨੂੰ ਬਾਹਰ ਕੱਢਤਾ?
ਹਾਂਜੀ, ਸਾਨੂੰ ਬਾਹਰ ਕੱਢਤਾ, ਕਹਿੰਦੇ ਆਪਣੇ ਜਿੱਥੇ ਮਰਜ਼ੀ ਲੈ ਕੇ ਜਾਓ ਆਪਣੀ ਮਦਰ ਨੂੰ।
ਫਿਰ ਤੁਸੀਂ ਕੀ ਕੀਤਾ ਜਦੋਂ ਬਾਹਰ ਨਿਕਲੇ?
ਬਾਹਰ ਨਿਕਲ ਕੇ ਜੀ ਅਸੀਂ ਆਪਣਾ ਜਿਹੜਾ ਅਸੀਂ 20,000 ਰੁਪਏ ਲੈ ਕੇ ਆਏ ਸੀਗੇ, ਉਹ ਸਾਡਾ ਲੱਗ ਚੁੱਕਿਆ ਸੀ। ਸਾਡੇ ਕੋਲ ਕੋਈ ਉਪਾਅ ਨਹੀਂ ਸੀ, ਅਸੀਂ ਉੱਥੇ ਸੜਕ ਤੇ ਲੈ ਕੇ ਬੈਠੇ ਸੀਗੇ ਆਪਣੀ ਮਦਰ ਨੂੰ।
ਪੈਸਾ ਕਾਹਦਾ ਲੱਗਾ? ਕਿਸ ਚੀਜ਼ ਦਾ ਪੈਸਾ ਲੱਗਾ?
ਸਾਡਾ ਪੈਸਾ ਦਵਾਈਆਂ ਤੇ ਲੱਗਿਆ।
ਇੱਕ ਇੱਕ ਦਵਾਈ।
ਇੱਕ ਇੱਕ ਦਵਾਈ ਇੰਨੀ ਮਹਿੰਗੀ ਤੇ ਉੱਪਰੋਂ ਆਉਂਦੇ ਨੇ ਆ 200 ਦੇ ਦਿਓ, 400 ਦੇ ਦਿਓ, ਤੁਹਾਡਾ ਟੈਸਟ ਹੋ ਰਿਹਾ ਨੇ। ਸਾਨੂੰ ਨਾ ਉਸ ਕੋਈ ਟੈਸਟ ਦਾ ਕੋਈ ਬਿੱਲ ਦਿੱਤਾ ਜਾ ਰਿਹਾ, ਨਾ ਕੋਈ ਕੁਛ। ਆਉਂਦੇ ਨੇ, ਪੈਸੇ ਲੈ ਜਾਂਦੇ ਨੇ। ਸਾਡਾ 20,000 ਡੇਢ ਦਿਨ ਚ ਲੱਗ ਚੁੱਕਿਆ ਸੀ, ਸਾਡੇ ਕੋਲ ਕੋਈ ਪੈਸਾ ਨਹੀਂ ਸੀਗਾ। ਫਿਰ ਅਸੀਂ ਬਾਹਰ ਲੈ ਕੇ ਬੈਠ ਗਏ ਮਦਰ ਨੂੰ। ਉੱਥੇ ਲੋਕੀ ਇਕੱਠੇ ਹੋਏ, ਮੀਡੀਆ ਦੇ ਲਗਾਓ, ਮੀਡੀਆ ਆਏ ਸਾਰੇ ਉੱਥੇ, ਸਾਨੂੰ ਸਾਰਿਆਂ ਨੇ ਸਪੋਰਟ ਕੀਤਾ। ਮੀਡੀਆ ਦੇ ਤਹਿਤ ਸਾਡੀ ਗੱਲ ਸਾਰੇ ਤੱਕ ਗਈ। ਉਸ ਤੋਂ ਬਾਅਦ ਉਹਨਾਂ ਨੂੰ ਵੀ ਹਾਂ ਮੀਡੀਆ 'ਚ ਗੱਲ ਚਲੀ ਗਈ ਤੇ ਉਹ ਆਏ ਰਾਤ ਨੂੰ, ਪੁਲਿਸ ਅਫਸਰ ਆਏ ਦੋ ਮੀਡੀਆ ਨਾਲ, ਉਹ ਡਾਕਟਰ ਆਏ, ਮੰਮੀ ਨੂੰ ਆਈਸੀਯੂ 'ਚ ਐਡਮਿਟ ਕੀਤਾ ਉਹਨਾਂ ਨੇ। ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਤਾਂ ਕੋਈ ਇਲਾਜ ਨਹੀਂ ਚੱਲ ਰਿਹਾ ਸੀਗਾ।
ਕਾਰਨ ਕੀ ਹੈ? ਕਿਉਂ ਏਡੀ ਵੱਡੀ ਗੱਲ ਹੈ? ਦੇਖੋ, ਜੇ ਹਰ ਬੰਦਾ ਧਰਨਾ ਲਾਏਗਾ ਫਿਰ ਹੀ ਇਲਾਜ ਹੋਏਗਾ, ਤੁਹਾਨੂੰ ਲੱਗਦਾ?
ਸਰਕਾਰ ਤੋਂ ਆਹੀ ਪੁੱਛਿਆ, ਸਾਡੀ ਆਮ ਆਦਮੀ ਦੀ ਆਹੀ ਪੁੱਛ ਗਰੀਬ ਬੰਦੇ ਦੀ ਵੀ ਅਗਰ ਅਸੀਂ ਇੱਦਾਂ ਹੀ ਧੱਕੇ ਖਾਣੇ ਨੇ, ਇੱਦਾਂ ਹੀ ਤੁਹਾਡੇ ਵੀ ਹਸਪਤਾਲਾਂ 'ਚ ਇੱਦਾਂ ਹੀ ਇਲਾਜ ਹੋਣਾ ਵਾ, ਸਾਰੇ ਦੇ ਪਿੱਛੇ ਪਿੱਛੇ ਫਿਰ ਕੇ, ਫਿਰ ਵੀ ਸਾਡਾ ਕੁਛ ਨਹੀਂ ਹੁੰਦਾ। ਸਾਡਾ ਸਾਰਾ ਜਿਹੜਾ ਪੈਸਾ ਅਸੀਂ ਲੈ ਕੇ ਆਉਂਦੇ ਥੋੜ੍ਹਾ ਬਹੁਤਾ, ਉਹ ਵੀ ਲੱਗ ਜਾਂਦਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਉਸ ਤੋਂ ਬਾਅਦ ਜਦੋਂ ਗੱਲ ਵਿਗੜ ਜਾਂਦੀ ਆ ਜਾਂ ਉਹ ਮੈਂ 4-5 ਘੰਟੇ ਸੜਕ 'ਤੇ ਲੈ ਕੇ ਮੇਰੀ ਮਦਰ ਨੂੰ ਬੈਠੀ ਰਹੀ ਹਾਂ। ਉਸ ਟਾਈਮ ਉਹਨਾਂ ਨੂੰ ਕੁਛ ਵੀ ਹੋ ਸਕਦਾ ਸੀ। ਹਸਪਤਾਲ ਦਾ ਨਾ ਤਾਂ ਕੋਈ ਬੰਦਾ ਆਇਆ, ਕੋਈ ਆਦਮੀ, ਕੋਈ ਕੁਛ ਨਹੀਂ ਆਇਆ ਉੱਥੇ। ਮੀਡੀਆ ਦੀ ਮਦਦ ਨਾਲ।
ਉਹ ਕਹਿੰਦੇ ਕਿ ਬੰਦੇ ਬੜੇ ਇਕੱਠੇ ਹੋ ਕੇ ਆ ਜਾਂਦੇ ਸੀ, ਦਿੱਕਤ ਹੋਈ ਸਾਨੂੰ।
ਨਹੀਂ ਨਹੀਂ ਸਰ, ਕੋਈ ਨਹੀਂ ਆਇਆ। ਮੀਡੀਆ ਆਉਣ ਤੋਂ ਬਾਅਦ ਆਏ ਨੇ ਸਾਰੇ।
ਭੈਣਾਂ ਸਰ ਅਸੀਂ, ਹੋਰ ਕੋਈ
ਅਸੀਂ ਤਿੰਨ ਭੈਣਾਂ ਹੀ ਹਾਂ ਉੱਥੇ, ਹੋਰ ਆਮ ਲੋਕ ਖੜੇ ਸੀਗੇ। ਸਭ ਨੇ ਮੀਡੀਆ ਨੇ ਸਾਥ ਦਿੱਤਾ। ਮੀਡੀਆ ਦੀ ਮਦਦ ਨਾਲ ਰਾਤ ਨੂੰ 5 ਘੰਟੇ ਬੈਠਣ ਤੋਂ ਬਾਅਦ ਡਾਕਟਰ ਆਏ ਨੇ, ਤਾਂ ਮੇਰੀ ਮੰਮੀ ਦਾ ਟ੍ਰੀਟਮੈਂਟ ਚਾਲੂ ਹੋਇਆ ਵਾ।
ਉਹ ਕਹਿੰਦੇ ਮਿਸਬਿਹੇਵ ਤੁਸੀਂ ਕੀਤਾ, ਤੁਹਾਡੇ ਤੇ ਮਾਮਲਾ ਦਰਜ ਕਰਾਉਣਾ ਆਪਾਂ ਡਾਕਟਰ।
ਹਾਂਜੀ।
ਡਾਕਟਰ ਕਹਿੰਦੇ ਮਾਮਲਾ ਦਰਜ ਕਰਾਉਣਾ ਤੁਹਾਡੇ ਤੇ, ਤੁਸੀਂ ਮਿਸਬਿਹੇਵ ਕੀਤਾ ਸਾਡੇ ਨਾਲ।
ਮਾਮਲਾ ਦਰਜ ਤੇ ਉਹੀ ਮੈਂ ਤੁਹਾਡੇ ਤੋਂ ਸਾਰੇ ਤੋਂ, ਸਾਡੇ ਗਰੀਬਾਂ ਦੇ ਉੱਤੇ ਤਾਂ ਮਾਮਲਾ ਦਰਜ ਹੁੰਦਾ ਵਾ, ਹੱਥਾਪਾਈ ਸਾਡੇ ਨਾਲ ਹੁੰਦੀ ਹੈ, ਮਾਰ ਪਿਟਾਈ ਸਾਡੇ ਨਾਲ ਹੁੰਦੀ ਹੈ, ਮਰੀਜ਼ ਦਾ ਸਾਡੇ ਦਾ ਇਲਾਜ ਨਹੀਂ ਹੁੰਦਾ। ਉਸ ਤੋਂ ਬਾਅਦ ਸਾਡੇ ਉੱਤੇ ਕੰਪਲੇਂਟਾਂ ਦਰਜ ਹੁੰਦੀਆਂ ਨੇ। ਉਹੀ ਅਮੀਰ ਗਰੀਬ ਦਾ ਸਾਰਾ ਇੱਥੇ ਭੇਤ ਆ, ਅਮੀਰ ਸਭ ਕੁਝ ਕਰ ਸਕਦਾ, ਗਰੀਬ ਕੁਝ ਵੀ ਨਹੀਂ ਕਰ ਸਕਦਾ। ਪੰਜਾਬ ਸਰਕਾਰ ਤੋਂ ਇਹੀ ਉਮੀਦ ਹੈ, ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਤੇ ਕਾਰਵਾਈ ਸਾਡੀ ਤਰਫੋਂ ਵੀ ਕੀਤੀ ਜਾਵੇ।
ਆਪਣੇ ਬਾਰੇ ਜਾਣਕਾਰੀ ਦਿਓ ਪਹਿਲੇ।
ਮੇਰਾ ਨਾਮ ਜਗਜੀਵਨ ਸਿੰਘ ਹੈ ਜੀ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ GMCH nursing association ਦਾ। ਔਰ ਅੱਜ ਦੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਡੇ ਅੱਜ ਦੇ ਐਜੀਟੇਸ਼ਨ ਨੂੰ ਲੈ ਕੇ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ੍ਹ ਦੀ ਖਬਰ ਮੀਡੀਆ ਤੇ ਚੱਲ ਰਹੀ ਹੈ ਕਿ ਸਟਾਫ ਵੱਲੋਂ ਸ਼ਾਇਦ ਜਿਹੜਾ ਆ ਉਹ ਪੇਸ਼ੈਂਟ ਦੇ ਰਿਲੇਟਿਵਸ ਦੇ ਨਾਲ ਮਿਸਬਿਹੇਵ ਕੀਤਾ ਗਿਆ।
ਪਰ ਇਹਦੀ ਸੱਚਾਈ ਜਿਹੜੀ ਉਹ ਨਹੀਂ ਹੈ ਜੋ ਕੱਲ੍ਹ ਤੱਕ ਤੁਸੀਂ ਦੇਖੀ ਸੀਗੀ। ਅਸਲ ਦੇ ਵਿੱਚ ਜਿਹੜੀ ਸਾਡੀ ਸਟਾਫ ਉਸ ਵਕਤ ਮੈਡੀਸਨ 3 ਨੰਬਰ ਵਾਰਡ ਦੇ ਵਿੱਚ ਤਾਇਨਾਤ ਸੀਗੀ, ਆਪਣੇ ਮਰੀਜ਼ਾਂ ਦੀ ਡੇਲੀ ਦੀ ਤਰ੍ਹਾਂ ਸੇਵਾ ਕਰ ਰਹੀ ਸੀਗੀ ਤੇ ਇੱਕ ਮਰੀਜ਼ ਦੇ ਰਿਲੇਟਿਵਸ ਵੱਲੋਂ ਉਹਨੂੰ ਅਸਲ 'ਚ ਬੁਲਾਇਆ ਗਿਆ ਔਰ ਉਹਨੂੰ ਕਿਹਾ, ਕੁਝ ਮਰੀਜ਼ ਦੀ ਕੰਪਲੇਂਟ ਦੇ ਬਾਰੇ ਦੇ ਵਿੱਚ ਸੱਦਿਆ ਗਿਆ ਤੇ ਜਦੋਂ ਮੌਕਾ ਦੇਖਣ ਗਈ ਵੀ ਕੀ ਕੰਪਲੇਂਟ ਹੈ, ਤੇ ਉਹਨਾਂ ਨੇ ਸਟਾਫ ਨੇ ਇੱਕ ਜਸਟ ਫਾਰ ਵੈਰੀਫਿਕੇਸ਼ਨ ਉਹਨੇ ਪੁੱਛਿਆ ਕਿ ਬੈੱਡ ਨੰਬਰ ਕਿਹੜਾ ਹੈ ਜੀ ਤੁਹਾਡੇ ਮਰੀਜ਼ ਦਾ, ਤੇ ਮਰੀਜ਼ ਦੀ ਜਿਹੜੇ ਰਿਲੇਟਿਵ ਸੀਗੇ ਨਾਲ, ਉਹਨਾਂ ਨੇ ਬਹੁਤ ਰਬਿਸ਼ ਲੈਂਗੁਏਜ ਦੇ ਵਿੱਚ ਉਹਨੂੰ ਕਿਹਾ ਵੀ ਤੂੰ ਅੰਨ੍ਹੀ ਆ, ਤੈਨੂੰ ਐਨਕਾਂ ਲੱਗੀਆਂ, ਦੋ ਹੋਰ ਲਾ ਲਾ, ਨਹੀਂ ਦਿਖਦਾ। ਤੇ ਇਸ ਤਰ੍ਹਾਂ ਦੇ ਨਾਲ ਮਤਲਬ ਕਰਕੇ ਉਹਨੂੰ ਪ੍ਰਵੋਕ ਕੀਤਾ ਗਿਆ ਹੈ ਵੀ ਉਹ ਅੱਗੋਂ ਕੁਝ ਰਫ ਲੈਂਗੁਏਜ ਬੋਲੇ। ਬਟ ਫਿਰ ਵੀ ਸਟਾਫ ਨੇ ਉਹਨੂੰ ਇਹੀ ਕਿਹਾ ਕਿ ਤੁਸੀਂ ਇੱਦਾਂ ਕਿੱਦਾਂ ਬੋਲ ਰਹੇ ਹੋ, ਵੀ ਮੈਂ ਤਾਂ ਤੁਹਾਨੂੰ ਜਸਟ ਬੈੱਡ ਨੰਬਰ ਹੀ ਪੁੱਛਿਆ ਹੈ ਕਿ ਕਿਹੜਾ ਹੈ, ਤਾਂ ਕਿ ਮੈਂ ਦੇਖ ਸਕਾਂ ਤੁਹਾਡਾ ਮਰੀਜ਼ ਜਾ ਕੇ। ਤੇ ਉਹ ਇਹ ਸਭ ਦੇ ਚੱਲਦੇ ਉਹਨਾਂ ਦੇ ਵਿੱਚੋਂ ਇੱਕ ਜੋ ਸਾਨੂੰ ਮਤਲਬ ਪਤਾ ਚੱਲਿਆ ਹੈ ਮੌਕੇ ਤੋਂ, ਉਹਨਾਂ ਨੂੰ ਉੱਥੇ ਪਤਾ ਚੱਲਿਆ ਕਿ ਉਹਨਾਂ ਦੇ ਇੱਕ ਰਿਲੇਟਿਵ ਨੇ ਫੋਨ ਕੱਢ ਕੇ ਤੇ ਵੀਡੀਓਗ੍ਰਾਫੀ ਕਰਨੀ ਸ਼ੁਰੂ ਕੀਤੀ, ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਉਹ ਸਟਾਫ ਦੀ। ਤੇ ਉਹ ਜਿਹੜੇ ਰਿਲੇਟਿਵ ਸੀਗੇ ਉਹਨੂੰ ਕੁਝ ਕਹਿ ਰਹੇ ਸੀ, ਇੱਦਾਂ ਕਰ ਲਾ, ਇੱਦਾਂ ਕਰ ਲਾ। ਉਹ ਸਟਾਫ ਨੇ ਉਹਨਾਂ ਨੂੰ ਜਸਟ ਇੰਨਾ ਕਿਹਾ ਵੀ ਮੈਂ ਬੱਚੀ ਨਹੀਂ ਹਾਂ, ਮੈਂ ਟ੍ਰੇਨਡ ਸਟਾਫ ਹਾਂ, ਮੈਨੂੰ ਤੁਹਾਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਹੈ, ਤੁਸੀਂ ਆਪਣੀ ਬਸ ਪ੍ਰੋਬਲਮ ਦੱਸੋ ਕੀ ਹੈ। ਤੇ ਉਹਦੇ ਵਿੱਚ ਉਹਨਾਂ ਨੇ ਜਦੋਂ ਵੀਡੀਓਗ੍ਰਾਫੀ ਦਾ ਸਟਾਫ ਵੱਲੋਂ ਵਿਰੋਧ ਕੀਤਾ ਗਿਆ ਤੇ ਉਹਨੇ ਮਤਲਬ ਕਿ ਉਹਨਾਂ ਦੇ ਰਿਲੇਟਿਵ ਜਿਹੜੇ ਕਿ ਮਹਿਲਾ ਨਾਲ ਤਿੰਨ ਚਾਰ ਰਿਲੇਟਿਵ ਸੀਗੇ, ਉਹਨਾਂ ਨੇ ਉਸ ਸਟਾਫ ਨੂੰ ਜਿਹੜਾ ਆ ਉਹ ਹੱਥਾਪਾਈ ਕਰਨੀ ਸ਼ੁਰੂ ਕਰ ਦਿੱਤੀ, ਉਹਦੇ ਕੋਲ ਮਤਲਬ ਕਿ ਉਹਨੂੰ ਕੁੱਟਣਾ ਸ਼ੁਰੂ ਕੀਤਾ ਔਰ ਬੁਰੀ ਤਰ੍ਹਾਂ ਦੇ ਨਾਲ ਉਹਦੇ ਜਿਹੜੇ ਆ ਸਕਿਨ ਦੇ ਉੱਤੇ ਮਤਲਬ ਕਿ ਉਹਨੂੰ ਰਫਲੀ ਹੈਂਡਲ ਕਰਕੇ ਉਹਨੂੰ ਜਿਹੜਾ ਆ ਉਹ ਇੰਜਰਡ ਕੀਤਾ ਹੈ। ਉਹ ਸਟਾਫ ਇੰਨੇ ਸਦਮੇ ਦੇ ਵਿੱਚ ਗਈ ਉਸ ਟਾਈਮ ਤੇ ਕਿ ਉਹ ਹੋਸ਼ ਦੇ ਵਿੱਚ ਨਹੀਂ ਸੀ, ਬੇਹੋਸ਼ ਹੋ ਗਈ ਸੀਗੀ ਕੁੜੀ। ਉਹਨੂੰ ਉਸੇ ਟਾਈਮ ਜਿਹੜਾ ਆ ਹਸਪੀਟਲਾਈਜ਼ ਸਾਨੂੰ ਕਰਨਾ ਪਿਆ ਦੂਜੇ ਵਾਰਡ ਦੇ ਵਿੱਚ ਔਰ ਉਹਦੀ ਹਾਲਤ ਜਿਹੜੀ ਅਜੇ ਵੀ ਜ਼ਿਆਦਾ ਸਟੇਬਲ ਨਹੀਂ ਹੈ, ਉਹ ਬਿਆਨ ਦੇਣ ਦੇ ਵੀ ਕਿਸੇ ਮਤਲਬ ਕਿ ਉਹਦੇ ਹਾਲਤ 'ਚ ਨਹੀਂ ਹੈ। ਤੇ ਇਸ ਟਾਈਮ ਉਹ ਪ੍ਰੋਪਰ ਸਦਮੇ ਦੇ ਵਿੱਚ ਆ। ਉਹ ਕਹਿ ਰਹੀ ਹੈ ਕਿ ਮਤਲਬ ਮੈਂ ਜਿੱਦਾਂ ਸਟ੍ਰੈਸ ਲੈ ਗਈ ਹੈ ਪੂਰੀ ਵੀ ਮੇਰੀ ਵੀਡੀਓ ਉਹਨਾਂ ਨੇ ਬਣਾ ਕੇ ਵਾਇਰਲ ਕਰ ਦਿੱਤੀ ਹੈ ਜੋ ਵੀ ਹੈ, ਜਦ ਕਿ ਗੱਲ ਦੇ ਵਿੱਚ ਐਡਾ ਕੁਝ ਖਾਸ ਹੈ ਨਹੀਂ ਸੀ। ਇਹ ਤਾਂ ਡੇਲੀ ਮਤਲਬ ਹਸਪਤਾਲ ਦੇ ਵਿੱਚ ਇੱਕ ਦੂਜੇ ਦੇ ਨਾਲ ਮਤਲਬ ਕਿ ਵਿਚਰਦੇ ਆ।
ਕਾਰਨ ਕੀ ਲੱਗਦਾ ਸਰ, ਇਹ ਕਿਉਂ ਇਸ ਤਰ੍ਹਾਂ ਡੇਲੀ ਜਿਸ ਤਰ੍ਹਾਂ ਕਹਿੰਦੇ ਹੋ ਡੇਲੀ ਇਸ ਤਰ੍ਹਾਂ ਹੁੰਦਾ?
ਨਹੀਂ, ਡੇਲੀ ਇਸ ਤਰ੍ਹਾਂ ਨਹੀਂ ਹੁੰਦਾ ਸਰ। ਮੈਂ ਕਹਿ ਰਿਹਾ ਵੀ ਜਿੱਦਾਂ ਇਦਾਂ ਹੋ ਗਿਆ ਮੰਨ ਲਓ, ਤੇ ਉਹਦੇ ਵਿੱਚ ਕੋਈ ਮਤਲਬ ਐਡਾ ਵੱਡਾ ਕੋਈ ਕਾਰਨ ਨਹੀਂ ਸੀਗਾ ਇਹਦੇ ਵਿੱਚ ਝਗੜਾ ਹੋਣ ਪਿੱਛੇ। ਤੇ ਬਸ ਇਹ ਕਿ ਜਿਹੜੇ ਰਿਲੇਟਿਵ ਸੀਗੇ ਪੇਸ਼ੈਂਟ ਦੇ ਨਾਲ, ਉਹਨਾਂ ਨੇ ਉਸ ਕੁੜੀ ਨੂੰ ਇਨਸਿਸਟ ਕਰ ਦਿੱਤਾ, ਇਸ ਚੀਜ਼ ਦਾ ਪ੍ਰਵੋਕ ਕੀਤਾ ਕਿ ਉਹ ਕੁਝ ਰਫ ਬੋਲੇ ਅੱਗੋਂ, ਤੇ ਉਹ ਖੁਦ ਉਹਦੇ ਨਾਲ ਬਹੁਤ ਰਫ ਲੈਂਗੁਏਜ ਦੇ ਵਿੱਚ ਗੱਲ ਕਰ ਰਹੇ ਸੀਗੇ, ਜੋ ਸਾਨੂੰ ਜਾਣਕਾਰੀ ਅਜੇ ਤੱਕ ਮਿਲੀ ਹੈ।
ਜਿਹੜੇ ਪੇਸ਼ੈਂਟ ਨੇ ਉਹ ਕਿੱਥੇ ਨੇ ਤੇ ਜਿਹੜੀ ਨਰਸ ਤੁਹਾਡੇ ਹੈਗੇ ਨੇ ਉਹ ਕਿੱਥੇ ਨੇ ਇਸ ਵੇਲੇ?
ਇਸ ਵਕਤ ਜਿਹੜੇ ਪੇਸ਼ੈਂਟ ਸੀਗੇ ਉਸ ਟਾਈਮ ਇਸੇ ਹੀ ਵਾਰਡ ਨੰਬਰ 3 ਮੈਡੀਸਨ 3 ਦੇ ਵਿੱਚ ਸੀਗਾ।
ਲੈਂਦਾ ਹੁਣ ਵਾਪਸ? ਆਪੇ ਆ ਗਏ।
ਔਰ ਜਦੋਂ ਮਤਲਬ ਇਹ ਸਾਰੀ ਘਟਨਾ ਹੋਈ, ਉਹਨਾਂ ਨੂੰ ਰਿਲੇਟਿਵਸ ਨੂੰ ਪਤਾ ਚੱਲਿਆ ਕਿ ਅਸੀਂ ਮਤਲਬ ਕੁਝ ਹੱਦ ਤੋਂ ਜ਼ਿਆਦਾ ਮਤਲਬ ਕਿ ਕਰ ਚੁੱਕੇ ਹਾਂ, ਉਹ ਖੁਦ ਹੀ ਆਪਣੇ ਮਰੀਜ਼ ਨੂੰ ਲੈ ਕੇ ਇੱਥੋਂ ਹਸਪਤਾਲ ਵਾਰਡ ਦੇ ਵਿੱਚੋਂ ਪਹਿਲਾਂ ਬਾਹਰ ਚਲੇ ਗਏ ਆ। ਬਾਹਰ ਜਾ ਕੇ ਸਾਨੂੰ ਨਹੀਂ ਪਤਾ ਉਹਨਾਂ ਨੇ ਸ਼ਾਇਦ ਸੜਕ ਦੇ ਵਿੱਚ ਜਾ ਕੇ ਕੁਝ ਆਪਣੇ ਪੇਸ਼ੈਂਟ ਨੂੰ ਪਾਇਆ ਜਾਂ ਜਿੱਦਾਂ ਵੀ ਹੈ, ਤੇ ਬਾਅਦ ਦੇ ਵਿੱਚ ਉਹ ਖੁਦ ਹੀ ਫੇਰ ਮਰੀਜ਼ ਨੂੰ ਲੈ ਕੇ ਜਿਹੜੇ ਹਸਪਤਾਲ ਦੇ ਵਿੱਚ ਆਏ ਆ। ਪਰ ਅਸੀਂ ਦੇਖੋ, ਅਸੀਂ ਤਾਂ ਕਮਿਟਮੈਂਟ ਹੀ ਇਸੇ ਚੀਜ਼ ਦੀ ਹੈ ਸਾਡੀ ਕਿ ਅਸੀਂ ਨਰਸ ਦੀ ਹਾਲਤ ਅਜੇ ਬਹੁਤ ਜ਼ਿਆਦਾ ਸਟੇਬਲ ਨਹੀਂ ਹੈ।
ਨਰਸ ਦੀ ਹਾਲਤ ਕਿਸ
ਮਤਲਬ ਬਿਆਨ ਵਗੈਰਾ ਉਹਨਾਂ ਨੇ ਚਲੋ ਪੁਲਿਸ ਨੂੰ ਦਿੱਤੇ ਆ, ਬਟ ਮਤਲਬ ਅਜੇ ਉਹ ਵੀਡੀਓ ਬਿਆਨ ਵਗੈਰਾ ਦੇਣ ਦੇ ਵਾਸਤੇ ਹੈ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਜੀ ਇੱਕ ਤਾਂ ਮੰਗ ਇਹੀ ਹੈ ਕਿ ਹਸਪਤਾਲ ਦੇ ਜਿਹੜਾ ਸਟਾਫ ਆ, ਇਹਨਾਂ ਮਤਲਬ ਅਸੀਂ ਲੋਕ ਸੇਵਾ ਵਾਸਤੇ ਇੱਥੇ ਅਪੁਆਇੰਟ ਹੋਏ ਆ ਔਰ ਅਸੀਂ ਆਪਣੇ ਫਰਜ਼ਾਂ ਤੋਂ ਨਹੀਂ ਭੱਜਦੇ। ਅਸੀਂ ਸਾਰਾ ਕੁਝ ਕਰਨ ਵਾਸਤੇ ਜਿਹੜਾ ਆ ਲੋਕਾਂ ਦੀ ਸੇਵਾ ਵਾਸਤੇ ਜਿਹੜੇ ਤਤਪਰ ਆ। ਅਸੀਂ ਆਪਣੀ ਜੋ ਅਸੀਂ ਸਹੁੰ ਖਾ ਕੇ ਆਏ ਆ, ਉਹਦੇ ਨਾਲ ਪੂਰੇ ਪੂਰੇ ਜਿਹੜੇ ਉਹਦੇ ਨਾਲ ਕੰਪਲਾਈ ਕਰਦੇ ਆ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਲੋਕ ਜਿਹੜੇ ਆ ਉਹ ਮਤਲਬ ਕਿ ਇਸ ਤਰ੍ਹਾਂ ਦੀ ਰਫ ਲੈਂਗੁਏਜ ਸਾਡੇ ਨਾਲ ਯੂਜ਼ ਕਰਨ ਤੇ ਸਾਡੀ ਕੋਈ ਰਿਸਪੈਕਟ ਹੀ ਨਹੀਂ ਹੈ ਸਮਾਜ ਦੇ ਵਿੱਚ। ਅਸੀਂ ਵੀ ਸਮਾਜ ਦਾ ਹੀ ਇੱਕ ਹਿੱਸਾ ਹੈ ਔਰ ਇਹ ਬਹੁਤ ਮਤਲਬ ਗਲਤ ਹਰਕਤ ਹੈ ਜਿਹੜੇ ਵੀ ਰਿਲੇਟਿਵਸ ਨੇ ਕੀਤੀ ਹੈ। ਸਾਡਾ ਆਪਣੇ ਪੇਸ਼ੈਂਟਸ ਦੇ ਨਾਲ ਬੜਾ ਅੱਛਾ ਰਿਲੇਸ਼ਨ ਵੀ ਹੈ।
ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਦੀ ਮੰਗ ਵੀ ਕਰਦੇ ਹਾਂ ਜੀ ਬਿਲਕੁਲ। ਅਸੀਂ ਆਪਣੇ ਪ੍ਰਸ਼ਾਸਨ ਹਸਪਤਾਲ ਦੇ ਵਿੱਚ ਪ੍ਰੋਪਰ ਜਿਹੜਾ ਸਿਕਿਉਰਿਟੀ ਦਾ ਇੰਤਜ਼ਾਮ ਹੋਣਾ ਚਾਹੀਦਾ, ਖਾਸ ਤੌਰ ਤੇ ਜਿੱਥੇ ਮਹਿਲਾ ਸਟਾਫ ਜ਼ਿਆਦਾ ਕੰਮ ਕਰਦੇ ਆ। ਹੁਣ ਇਹਦੇ ਵਿੱਚ ਦੇਖੋ, ਦੇਖਣ ਚ ਆਇਆ ਕਿ ਉਸ ਵਕਤ ਵੀ ਸਿਕਿਉਰਿਟੀ ਦਾ ਕੋਈ ਪ੍ਰੋਪਰ ਸਰਕਾਰ ਵੱਲੋਂ ਇੰਤਜ਼ਾਮ ਨਹੀਂ ਹੈ ਤੇ ਇੰਨੇ ਰਿਲੇਟਿਵ ਇੱਕੋ ਵਾਰੀ ਟੁੱਟ ਪਏ ਸਾਡੇ ਸਟਾਫ ਦੇ ਉੱਪਰ, ਤੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ, ਸਹਿਮ ਦੇ ਵਿੱਚ ਸਟਾਫ ਵਾਸਤੇ ਪ੍ਰੋਪਰ ਸਰਵਿਸਿਜ਼ ਆਪਣੀਆਂ ਮੁਹੱਈਆ ਕਰਨਾ ਪੋਸੀਬਲ ਨਹੀਂ।
ਠੀਕ।